ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਮਹੀਨਾਵਾਰ ਰਾਸ਼ਨ ਵੰਡ ਸਮਾਗਮ ਜਿਹੜਾ ਕਰਕੇ ਹਟੇ ਆ। ਇਹ ਵੀਰ ਜਿਹੜਾ ਤੁਸੀਂ ਦੇਖ ਸਕਦੇ ਆ, ਇਹਨੂੰ ਅੱਜ ਲੱਤ ਜਿਹੜੀ ਕਹੀਏ ਉਹ ਲਵਾ ਕੇ ਦਿੱਤੀ ਆ। ਜਿਹੜਾ ਇਹੀ ਵੀਰ ਇੱਕ ਕਮਾਉਣੇ ਵਾਲਾ ਸੀ, ਕੇਬਲ ਦਾ ਕੰਮ ਕਰਦਾ ਸੀ। ਵੀਰ ਦਾ ਘਰ ਨੂੰ ਜਾਂਦੇ, ਘਰ ਨੂੰ ਜਾਂਦਾ ਸੀ ਵੀਰ, ਘਰ ਨੂੰ ਜਾਂਦਾ ਸੀ ਕੰਮ ਕਰਕੇ ਤੇ ਐਕਸੀਡੈਂਟ ਹੋ ਗਿਆ ਟਰੈਕਟਰ ਦੇ ਨਾਲ, ਤੇ ਐਕਸੀਡੈਂਟ ਦੇ ਵਿੱਚ ਇਹਨੂੰ ਲੱਤ ਆਪਣੀ ਗਵਾਉਣੀ ਪਈ ਤੇ ਬਹੁਤ ਹੀ ਨਿਰਾਸ਼ ਸੀ। ਸਾਡੇ ਕੋਲ ਪਹੁੰਚੇ ਸੀਗੇ ਕਿਉਂਕਿ ਇਹੀ ਕਮਾਈ ਦਾ ਇੱਕ ਕਮਾਉਣੇ ਵਾਲਾ ਸੀਗਾ, ਇਹੀ ਬੱਚੇ ਕਮਾਉਣੇ, ਘਰ ਦਾ ਸਾਰਾ ਇਹਦੇ ਤੇ ਦਾਰੋਮਦਾਰ ਸੀ। ਸਾਨੂੰ ਕਈ ਵੀਰਾਂ ਨੇ ਕਿਹਾ ਤਾਂ ਫਿਰ ਅਸੀਂ ਜਿਹੜਾ ਇਹਨੂੰ ਵੀਰ ਨੂੰ ਸੱਦਿਆ ਸੀ ਤੇ ਆਪਾਂ ਇਹ ਕੇਬਲ ਦਾ ਕੰਮ ਜਾਣਦਾ ਸੀ। ਚਲੋ ਇਹ ਕਹਿੰਦਾ ਮੈਨੂੰ ਮਾੜਾ ਮੋਟਾ ਮੈਂ ਤੁਰਨ ਫਿਰਨ ਜੋਗਾ ਹੋ ਜਾਵਾਂ, ਮੈਨੂੰ ਲੱਤ ਲਵਾ ਦਿਓ। ਤੇ ਇਹਨੂੰ ਜਿਹੜਾ Baba Deep Singh Sewa Dal ਜਥੇਬੰਦੀ ਨੇ ਇਹ ਜਿਹੜਾ ਲੱਤ ਸਮੂਹ NRI ਭਰਾ ਜਿਹੜੇ ਸਾਡੇ ਵੀਰ ਸਾਡੇ ਅਮਨ ਵੀਰ, ਉਹਨਾਂ ਵੱਲੋਂ ਜਿਹੜਾ ਇਹ ਲੱਤ ਦੀ ਸੇਵਾ ਜਿਹੜੀ ਉਹ ਲਾ ਕੇ ਦਿੱਤੀ ਆ। ਇਹ ਵੀਰ ਹੁਣ ਤੁਹਾਨੂੰ ਤੁਰਨ ਕਹਿੰਦਾ ਥੋੜੇ ਦਿਨ ਲੱਗਣਗੇ ਹਨਾ ਤੁਰਨ। ਕੀ ਕਹਿਣਾ ਚਾਹੁੰਦਾ ਮੇਰਾ ਭਰਾ, ਲੱਤ ਉਹਨਾਂ ਭਰਾਵਾਂ ਨੇ ਜਿਹਨੀ ਸੇਵਾ ਕੀਤੀ ਆ, ਹੈਂ?
उसको धन्यवाद बोलते हैं।
ਕੇਬਲ ਦਾ ਕੰਮ ਕਰਦਾ ਸੀ?
केबल का काम।
ਤੂੰ ਹੀ ਕਮਾਉਣੇ ਵਾਲਾ ਮੇਰਾ ਵੀ?
कमाने वाला था। एक लड़का, एक लड़की है, लड़का भी ऐसे ही थोड़ा है।
ਅੱਛਾ।
बच्चे हैं।
ਲੜਕਾ ਵੀ ਇਦਾਂ ਹੀ ਹੈ ਜੀ, ਉਹ ਵੀ ਬੋਲ ਨਹੀਂ ਸਕਦਾ ਲੜਕਾ ਵੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਤੇ ਰਾਸ਼ਨ ਵੀ ਇਹਨੂੰ ਹਰੇਕ ਮਹੀਨੇ ਦਾ ਸੰਸਥਾ ਵੱਲੋਂ ਦਿੱਤਾ ਜਾਂਦਾ, ਜਿੰਨਾ ਚਿਰ ਨਹੀਂ ਕੋਈ ਕਮਾਉਂਦਾ। ਮਹੀਨਾਵਾਰ ਰਾਸ਼ਨ ਵੰਡ ਸਮਾਗਮ ਕਰਕੇ ਹਟੇ ਆ। ਨਵੇਂ ਦਫ਼ਤਰ ਜਿਹੜਾ ਸੰਸਥਾ ਵੱਲੋਂ ਬਣਾਇਆ ਜਾ ਰਿਹਾ ਹੈ, ਇਹ ਉੱਥੇ ਅੱਜ ਕਰਕੇ ਹਟੇ ਆ। ਐਂਬੂਲੈਂਸ ਸਟਾਰਟ ਕਰ ਦਿੱਤੀ ਗਈ ਆ, ਸ਼ਬ ਵੈਨ ਸਟਾਰਟ ਕਰ ਦਿੱਤੀ ਗਈ ਆ ਤੇ ਇਹ ਬਣਦਾ ਪਿਆ ਜਿੱਥੇ ਹਰੇਕ ਲੋੜਵੰਦ ਦੀ ਇਹ ਸਹਾਇਤਾ ਕੀਤੀ ਜਾਊਗੀ। ਇਹ ਉਹ ਜਗ੍ਹਾ ਬਣਨ ਜਾ ਰਹੀ ਆ, ਜਲਦ ਸਾਰੇ ਲੋਕਾਂ ਲਈ ਸਮਰਪਿਤ ਕਰ ਦਿੱਤੀ ਜਾਊਗੀ। ਧੰਨਵਾਦ ਸਾਰੀ ਸੰਗਤ ਦਾ। ਮਾਸਟਰ ਗੁਰਿੰਦਰਜੀਤ ਸਿੰਘ ਜਿਨ੍ਹਾਂ ਵੱਲੋਂ ਇਹ ਦਾਨ ਦਿੱਤੀ ਗਈ, ਉਹਨਾਂ ਦੇ ਪਰਿਵਾਰ ਵੱਲੋਂ ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਜੀਆ ਸਹੋਤਾ ਦੀ ਪਿੰਡ ਨਗਰ ਨਿਵਾਸੀਆਂ ਵੱਲੋਂ ਤਹਿ ਦਿਲ ਤੋਂ ਧੰਨਵਾਦ, ਜਿੱਥੇ ਉਹਨਾਂ ਦੀ ਯਾਦ ਦੇ ਵਿੱਚ ਇਹ ਦਫ਼ਤਰ ਬਣਾਇਆ ਜਾ ਰਿਹਾ ਹੈ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।